ਪਿੱਛੇ ਆਖਾਂ।
ਮੁਰਦਾਬਾਦ! ਮੁਰਦਾਬਾਦ! ਸਰਕਾਰ ਮੁਰਦਾਬਾਦ! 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 ਬੀਜੇਪੀ ਦੀ ਬੀ ਟੀਮ ਮੁਰਦਾਬਾਦ! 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 ਔਰੰਗਜ਼ੇਬ ਦੇ ਵਾਰਸ।
ਪਿੱਛੇ ਆ ਕੇ ਜਸਪ੍ਰੀਤ।
ਆਜੋ, ਆਜੋ, ਅੱਗੇ ਆਜੋ। ਕਿਸਾਨਾਂ ਦੇ ਦੁਸ਼ਮਣ ਮੁਰਦਾਬਾਦ! ਮੁਰਦਾਬਾਦ!
ਮੀਟਿੰਗ ਤੇ ਗਿਆਂ ਨੂੰ ਗ੍ਰਿਫਤਾਰ ਕਰਤਾ, ਬਹੁਤ ਹੀ ਨਿੰਦਣੀ ਘਟਨਾ। ਇਹ ਧਰਨਿਆਂ ਚੋਂ ਪੈਦਾ ਹੋਈ ਆਮ ਆਦਮੀ ਸਰਕਾਰ ਅੱਜ ਕਿਸਾਨਾਂ ਦੀ ਦੁਸ਼ਮਣ ਬਣੀ ਹੈ। ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਮੈਂ ਕਿਸਾਨਾਂ ਦਾ ਪੁੱਤ ਆ, ਕਿਸਾਨਾਂ ਦੇ ਪੁੱਤ ਐ ਕਰਦੇ ਹੁੰਦੇ ਆ? ਇਹ ਬੀਜੇਪੀ ਦੀ ਬੀ ਟੀਮ ਹੈ, ਸਾਰੇ ਰਲੇ ਮਿਲੇ ਆ। ਇਹਨਾਂ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ, ਇਹਦਾ ਖਮਿਆਜਾ ਨੂੰ ਭੁਗਤਣਾ ਪੈਣਾ। ਪਹਿਲਾਂ ਸਾਡੇ ਫੋਰਮ ਦਾ ਹਿੱਸਾ ਨਹੀਂ ਐਸਕੇਐਮ, ਉਹਨਾਂ ਨੂੰ ਇਹਨਾਂ ਨੇ ਬੁਲਾ ਕੇ ਉੱਥੇ ਕੀਤਾ, ਐਸਕੇਐਮ ਨਾਲ ਧੱਕਾ ਕੀਤਾ। ਲੋਕਤੰਤਰ ਦੇ ਵਿੱਚ ਕਿਸਾਨਾਂ ਦੀ ਆਵਾਜ਼ ਦਬਾਉਣਾ ਬਹੁਤ ਮਹਿੰਗਾ ਪਊਗਾ ਇਹ ਸਰਕਾਰ ਨੂੰ, ਇਹ ਸਰਕਾਰ ਨੂੰ ਭੁਗਤਣਾ ਪਊਗਾ। ਬਹੁਤ ਨਿੰਦਣੀ ਘਟਨਾ ਹੋਈ ਹੈ।
ਨਸ਼ੇ ਵਾਲਿਆਂ ਦੇ ਚੱਲ ਰਿਹਾ ਸੀ, ਹੁਣ ਕਿਸਾਨਾਂ ਦੇ ਚੱਲ ਰਿਹਾ।
ਬਿਲਕੁਲ ਜੀ, ਨਸ਼ਿਆਂ ਵਿਰੁੱਧ ਤਾਂ ਚੰਗੀ ਗੱਲ ਆ ਕਾਰਵਾਈ ਕਰਨੀ, ਪਰ ਕਿਸਾਨਾਂ ਦੇ ਵਿਰੁੱਧ ਬਹੁਤ ਮਾੜੀ ਗੱਲ ਆ। ਭਗਵੰਤ ਮਾਨ ਤੇਰਾ ਰਹੇ ਕੱਖ ਨਾ।
ਧੱਕਾ ਨਹੀਂ ਚੱਲਣ ਦੇਣਾ। ਇਸ ਵਾਰ ਵੀ ਇਹਨੇ ਪਹਿਲੀ ਵਾਰੀ ਡੱਲੇਵਾਲ ਸਾਹਿਬ ਨੂੰ ਇਹਨਾਂ ਨੇ ਜਿਸ ਦਿਨ ਇਹਨਾਂ ਨੇ ਮਰਨ ਵਰਤ ਤੇ ਬੈਠੇ, ਉਹ ਰਾਤ ਨੂੰ ਗ੍ਰਿਫਤਾਰ ਕੀਤਾ ਪੰਜਾਬ ਸਰਕਾਰ ਨੇ। ਆਹ ਦੂਜੀ ਹਲਾ ਇਹਨਾਂ ਨੇ ਕੱਢਿਆ, ਸਾਡੇ ਘਰ ਢਾਹ ਢਾਹ ਕੇ ਅੱਧੀ ਰਾਤ ਸਾਨੂੰ ਘਰੋਂ ਬੇਘਰ ਕਰਿਆ ਇਹ ਸਰਕਾਰ ਨੇ। ਅੱਜ ਸਾਡੀ ਇਹ ਦੁਸ਼ਮਣ ਸਰਕਾਰ ਹੈ, ਅਸੀਂ ਪਿੱਛੇ ਨਹੀਂ ਹਟੇ ਵੀ ਕਿਸੇ ਗੱਲ ਤੋਂ।